ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਇਸ ਫਾਰਮ ਤੋਂ ਕਾਫੀ ਪਹਿਲਾਂ ਵੀਡੀਓ ਪਾਈਆਂ ਨੇ ਆਪਾਂ, ਪਸ਼ੂ ਵਪਾਰ ਦਾ ਕਿੱਤਾ, ਸੇਲ ਪਰਚੇਜ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਤੋਂ ਚਾਰ ਦਿਖਾਉਣੇ ਸੀ, ਕੁਝ ਕੁ ਪਸ਼ੂ ਜਿਹੜੇ ਆ ਸੇਲ ਹੋ ਚੁੱਕੇ ਆ। ਅੱਜ ਇਸ ਵੀਡੀਓ ਵਿੱਚ ਇੱਕ ਮੱਝ ਦਿਖਾ ਦਿਆਂਗੇ, ਤੋਕੜ ਗੱਬਣ ਮੱਝ ਆ niliravi ਦੀ, ਤੇ ਇੱਕ ਇੱਧਰ ਮੋਹਰਾ ਬਰੀਡ ਦੇ ਵਿੱਚ ਕੱਟਾ ਬਹੁਤ ਪਿਆਰਾ, ਠੀਕ ਆ ਜੀ, ਖੀਰਾ ਕੱਟਾ। ਇਹ ਦੋਨੋਂ ਨਗਾਂ ਦੀ ਡਿਟੇਲ ਆਪਾਂ ਵੀਰ ਸਤਨਾਮ ਸਿੰਘ ਹੋਣਾ ਤੋਂ ਲੈ ਲਾਂਗੇ। ਬਹੁਤ ਪਿਆਰੇ ਜਾਨਵਰ ਆ, ਚੰਗੇ ਪਸ਼ੂ ਵੀਰ ਲੈ ਕੇ ਆਉਂਦਾ। ਬਾਕੀ ਭਾਅ ਪੜਤਾ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਰੇਟ ਦੇਖੇ ਸੀ, ਬੜੇ ਜਾਇਜ਼ ਸੀਗੇ, ਠੀਕ ਆ ਜੀ। ਤੋਕੜ ਗੱਬਣ, ਕੁਝ ਕੁੱਚੇ ਬੱਚੇ ਦੇ ਵਿੱਚ ਤੇ ਕੁਝ ਕੁ ਇੱਕ ਦੋ ਪਸ਼ੂ ਦੇ ਬਗੈਰ ਬੱਚੇ ਤੋਂ, ਇਸ ਤਰ੍ਹਾਂ ਦੇ ਨਾਗ ਜਿਹੜੇ ਆਪਾਂ ਪਾਏ ਸੀਗੇ ਤੇ ਬੜੇ ਜਾਇਜ਼ ਜਾਇਜ਼ ਰੇਟ ਸੀਗੇ। ਸੋ ਪਹਿਲੀਆਂ ਦੇ ਵਿੱਚ ਜਿਹੜੇ ਪਸ਼ੂ ਉਹ ਮਾਲ ਜਿਹੜਾ ਵਿਕ ਗਿਆ ਸੀਗਾ, ਠੀਕ ਆ। ਤਕਰੀਬਨ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਲੈਂਦੇ ਰਿਹਾ ਕਰੋ। ਇੱਕ ਬਹੁਤ ਖੂਬਸੂਰਤ ਟੌਪ ਦਾ ਕੱਟਾ ਤੁਹਾਨੂੰ ਦਿਖਾਉਣਾ ਮੋਹਰਾ ਬਰੀਡ ਦੇ ਵਿੱਚ, ਕਿਸੇ ਭਰਾ ਨੇ ਆਪਣੇ ਮਾਲ ਦੇ ਵਿੱਚ ਫਾਰਮ ਦਾ ਹਿੱਸਾ ਬਣਾਉਣਾ, ਠੀਕ ਆ ਜੀ, ਖਾਸ ਤੌਰ ਤੇ ਇੱਕ ਬਰੀਡਿੰਗ ਪਰਪਸ ਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ ਤੇ ਬਿਲਕੁਲ ਮੋਹਰਾ ਬਰੀਡ ਦਾ ਕੱਟਾ ਬਹੁਤ ਪਿਆਰਾ ਖੀਰਾ ਹੱਥ ਪਾ ਸਕਦੇ ਹੋ। ਤੇ ਇੱਕ ਤੋਕੜ ਗੱਬਣ ਨੀਲੀ ਦੀ ਜਿਹੜੀ ਮੱਝ ਦਿਖਾ ਦਿਆਂਗੇ। ਤਰੀਕ ਅੱਜ ਦੋਸਤੋ ਸੋਲਾਂ ਮਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਵੀਡੀਓ ਵੇਖਣ ਵਾਲੇ ਵੀਰ ਭਰਾਵਾਂ ਨੂੰ ਵਾਹਿ ਪਹਿਲਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਮਾਲਕ ਦਾ। ਅੱਛਾ ਵੀਰ, ਜਿਵੇਂ ਆਪਾਂ ਜ਼ਿਕਰ ਕੀਤਾ ਭੈਣ ਭਰਾਵਾਂ ਦੇ ਨਾਲ ਵੀ ਪਿਛਲੀ ਵਾਰੀ ਪੰਜ ਕੁ ਛੇ ਨਗ ਪੰਜ ਕੁ ਨਗ ਪਾਏ ਸੀ।
ਹਾਂਜੀ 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 ਸੰਧੂ ਸਾਹਿਬ, ਇੰਨੇ ਕੁ ਫੋਨ ਆਇਆ ਵੀ ਜੋ ਸਾਲ ਹੋ ਗਿਆ ਵਾ ਆਪਾਂ ਨੂੰ ਵੀ ਇੰਨਾ ਕਦੀ ਫੋਨ ਨਹੀਂ ਆਇਆ, ਇੰਨਾ ਪਿਆਰ ਕਦੀ ਭਰਾਵਾਂ ਦਾ ਨਹੀਂ ਮਿਲਿਆ।
ਹਾਂ, ਵੀ ਤੁਸੀਂ ਦੱਸਿਆ ਵੀ
ਹੁਣ ਵੀ ਆਵੇ ਫੋਨ ਜੇਬ 'ਚ ਵੱਜੀ ਜਾਂਦੇ ਵੀ ਸੁਣੇ ਨਹੀਂ ਜਾਂਦੇ।
ਤੁਸੀਂ ਦੱਸਿਆ ਵੀ ਮਿੰਟਾਂ ਸਕਿੰਟਾਂ 'ਚ ਐਂ ਉੱਡੀਆਂ ਜਿਵੇਂ ਅੰਮ੍ਰਿਤਸਰ ਤੋਂ ਫਲਾਈਟਾਂ ਉੱਡਦੀਆਂ ਨੇ।
ਆ ਹਾਂਜੀ ਹਾਂਜੀ ਹਾਂਜੀ, ਤਿੰਨ ਚਾਰ ਘੰਟੇ ਲੱਗੇ ਸਾਰਾ ਮਾਲ ਵੇਖਣ ਨੂੰ।
ਹਾਂ ਠੀਕ ਆ।
ਹਾਂਜੀ ਹਾਂਜੀ, ਸੱਤ ਵਜੇ ਵੀਡੀਓ ਚੱਲੀ ਤੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਮਾਲ ਵੇਖ ਗਿਆ।
ਹਾਂ ਹਾਂ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ,
ਬਾਕੀ ਇੰਨਾ ਵੀ ਜਿਹੜਾ ਜਾਇਜ਼ ਨਾ ਮਾਲ ਜਾਇਜ਼।
ਤੇ ਭਾਅ ਪੜਤਾ ਸੰਧੂ ਸਾਹਿਬ, ਚਲੋ ਆਪਾਂ ਨੂੰ ਭਾਅ ਨਾ ਮਿਲੇ ਤੇ ਆਪਾਂ ਭਾਅ ਰੱਖ ਕੇ ਦੇਤਾ।
ਹਾਂ
ਕਈ ਵੀਰ ਜਿਹੜੇ ਕਾਰੀ ਬਿਹਾਰੀ ਮੈਨੂੰ ਆਂਦੇ ਵੀ ਤੂੰ ਰੇਟ ਬੜੇ ਘੱਟ ਪਾਏ, ਤੇ ਮੈਂ ਕਿਹਾ ਚਲੋ ਆਪਾਂ ਨੂੰ ਮਿਲਿਆ ਤੇ ਆਪਾਂ ਇੰਨਾ ਹੀ, ਆਪਾਂ ਇੰਨੇ 'ਚ ਹੀ ਖੁਸ਼ ਆ, ਇੰਨੇ 'ਚ ਹੀ ਖੁਸ਼ ਆ, ਆਪਾਂ ਨੂੰ ਕੋਈ ਜਲ ਪਾਣੀ ਮਿਲ ਗਿਆ, ਆਪਾਂ ਇੰਨਾ ਹੀ ਵਾਧੂ।
ਹਾਂ, ਵੀ ਆਪਾਂ ਨੂੰ ਥੋੜਾ ਜਿਹਾ ਚਲੋ ਆਓ ਖੁਸ਼ ਆ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਗੱਲਬਾਤ ਆ, ਠੀਕ ਆ ਜੀ। ਮਾਲ ਜਿੰਨਾ ਵੀ ਹੁੰਦਾ ਬਿਲਕੁਲ ਬੜੇ ਜਾਇਜ਼ ਰੇਟਾਂ ਦੇ ਉੱਤੇ ਵੀਰ ਮਾਲ ਦੇ ਦਿੰਦਾ ਵੀ ਬਿਲਕੁਲ ਆਪਣਾ ਥੋੜਾ ਜਿਹਾ ਮਾਰਜਨ ਜਿਹੜਾ ਹੁੰਦਾ, ਵਪਾਰ ਲੈਣ ਦਾ ਕੰਮ ਆ, ਥੋੜਾ ਜਿਹਾ ਮਾਰਜਨ ਹੁੰਦਾ, ਨਫਾ ਲੈ ਕੇ ਪਸ਼ੂ ਜਿਹੜਾ ਦੇ ਦੇਣਾ, ਠੀਕ ਆ ਜੀ। ਕਿਸੇ ਭਰਾ ਨੂੰ ਮਹਿੰਗਾ ਬਣਾਉਣ ਲੱਗੇ। ਬਾਕੀ ਮੱਝਾਂ ਵੀ ਵਜਨ ਵੱਟੇ ਵਾਲੀਆਂ ਹੁੰਦੀਆਂ ਨੇ, ਕੋਈ ਲਿੱਸੀਆਂ ਫਿੱਕੀਆਂ ਮੱਝਾਂ ਨਹੀਂ ਹੁੰਦੀਆਂ। ਤੇ ਵੀਰ ਸਤਨਾਮ, ਅੱਜ ਐਨੀਮਲ ਦੋ ਵਿਕਾਊ, ਇੱਕ ਮੋਹਰਾ ਬਰੀਡ ਦਾ ਕੱਟਾ ਤੇ ਇੱਕ ਨੀਲੀ ਦੀ ਮੱਝ।
ਆਹ ਤਿੰਨ ਆ ਜੀ, ਇੱਕ ਉਹ ਤੋਕੜ ਕੱਲੀ ਆ।
ਇਹ ਇਕੱਲੀ ਤੋਕੜ?
ਹਾਂਜੀ ਹਾਂਜੀ, ਇੱਕ ਕੱਲੀ ਤੋਕੜ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ
ਤੇ ਬਾਕੀ ਨਾਗ ਆਪਾਂ ਦਿਖਾ ਦਈਏ, ਕਿਹੜੇ ਪਾਸੋਂ ਸ਼ੁਰੂਆਤ ਕਰ ਦਈਏ ਜੀ?
ਜਿੱਥੋਂ ਮਰਜ਼ੀ ਕਰ ਲੈਨੇ ਆ, ਭਾਵੇਂ ਇੱਥੋਂ ਕੱਟੇ ਤੋਂ ਹੀ ਕਰ ਲਈਏ ਤੇ ਭਾਵੇਂ ਮੱਝ ਮੱਝ ਤੋਂ ਕਰ ਲਈਏ, ਨੀਲੀ ਤੋਂ ਕਰ ਲਈਏ।
ਕੱਟੇ ਨੂੰ ਮੈਂ ਨਾ ਭਾਵੇਂ ਮੱਝ ਤੋਂ ਕਰ ਲਈਏ। ਕੱਟਾ ਆਪਾਂ ਦਿਖਾਵਾਂਗੇ, ਬੜੇ ਸ਼ੌਕੀਨ ਭਰਾ ਜਿਹੜੇ ਮੇਰੇ ਕਾਫੀ ਡਿਮਾਂਡ ਕਰਦੇ ਰਹਿੰਦੇ ਆ ਵੀ ਕੱਟਾ ਤੁਹਾਨੂੰ ਆਪਾਂ ਦਿਖਾਵਾਂਗੇ, ਬੜਾ ਨਗੀਨਾ ਟੌਪ ਦਾ ਬੱਚਾ।
ਹਾਂਜੀ ਹਾਂਜੀ ਹਾਂਜੀ, ਵੇਖੋ ਮੈਂ ਦਿੱਲੀ ਮੜਕਣੀ ਆਖਿਆ, ਨੀਲੀ ਦੀ ਮੈਂ ਆ।
ਆ ਹਾਂ
ਹਾਂਜੀ ਹਾਂਜੀ, ਤੇ ਸੀਲ ਸਲੱਗ ਪੂਰੀ ਠੰਡੀ।
ਵੀ ਆਹ ਸਾਲ ਦੇ ਵਿੱਚ ਬਿੱਲੇ ਬਿੱਲੇ ਨੈਣਾਂ ਵਾਲੇ ਦੇ ਬੜੇ ਚਰਚੇ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਠੀਕ ਆ।
ਤੇ ਠੰਡੀ ਹੈ, ਬਹੁਤ ਠੰਡੀ ਬਈ।
ਅੱਛਾ ਵੀਰ ਸਤਨਾਮ, ਇਹ ਗਾਂ ਕਿੰਨਵੇਂ ਸੂਬੇ ਲਈ ਗੱਭਣ
ਇਹ ਇਹ ਹੁਣ ਆਪਾਂ ਚਲੋ ਆਨੇ ਨਹੀਂ, ਇਹ ਤੀਜੇ ਸੂਏ ਵਾਸਤੇ ਗੱਭਣਿਆ ਤੇ ਬਾਕੀ ਚਲੋ ਥੋੜੀ ਜਿਹੀ ਕਿਸੇ ਵੀਰ ਕੋਲ, ਮਿਸਤਰੀ ਸਿੰਘ ਕੋਲ ਹੀ, ਤੇ ਉਹਦਾ ਕੋਈ ਸਾਂਭ ਸੂੰਭ ਦਾ ਤੇ ਵੈਸੇ ਵਜਨ ਲੋਡ ਵਾਲੀ ਮੈਂ ਆ।
ਆ? ਹਾਂ
ਤੇ ਹਾਲੇ ਵੀ ਇਹਨੂੰ ਕੋਈ ਸਾਂਭ ਦੋ ਤਿੰਨ ਮਹੀਨੇ ਇਹਦੀ। ਤੇ ਥਣ ਭਾਂਡਾ ਵੇਖੋ ਬਹੁਤ ਸਾਫ਼ ਆ, ਤੇ ਮਿਲਕ ਲੈਣ ਵੇਖੋ ਨਾਲ ਹੀ ਬਹੁਤ ਵੱਡੀ ਲੱਗੀ ਆ, ਤੇ ਠੰਡੀ ਆ ਮੈਂ ਬਹੁਤ ਜ਼ਿਆਦੀ, ਕੋਈ ਗੱਲ ਨਹੀਂ ਵਿਚਾਰੀ ਆ ਵੇਖੋ।
ਹਾਂ ਹਾਂ। ਲਓ ਜੀ, ਕਰੋ ਚੈੱਕ। ਬਹੁਤ ਹੈ ਧੀਰੀ ਧੂਰੀ ਬੜੀ ਹਨਾ।
ਹਾਂਜੀ ਹਾਂਜੀ, ਬਹੁਤ ਧੀਰੀ।
ਲਓ ਵੀ ਇਹਨੂੰ ਆਂਦੇ ਵੀ ਨੀਲੀ ਦਾ ਰਵਾ, ਠੀਕ ਆ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਸੋ ਨੀਲੀ ਦੇ ਪਸ਼ੂ ਹੋਣ ਤੇ ਵੇਖੋ ਇਹੋ ਜੀ ਠੰਡੀ ਧੀਰਾਪਣ ਨਾ ਹੋਵੇ ਤਾਂ ਫਿਰ ਗੱਲ ਨਹੀਂ ਬਣਦੀ, ਠੀਕ ਆ।
ਹਾਂਜੀ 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 ਹਾਂਜੀ।
ਇਹ ਵੀਰ ਇੱਕ ਵਾਰੀ ਫਿਰ ਦੱਸ ਦਿਆ ਜੇ ਵੀ ਕਿੰਨੇ ਮਹੀਨੇ ਦੀ ਗੱਭਣ
ਇਹ ਜੀ ਆ ਪੰਜੀ ਤਰੀਕ ਜਿਹੜੀ ਆਉਣੀ ਪੱਚੀ, ਇਹਨੂੰ ਅੱਠਵਾਂ ਮਹੀਨਾ ਪੂਰਾ ਲੱਗ ਜਾਣਾ।
ਆ? ਅੱਠਵਾਂ ਮਹੀਨਾ, ਸੱਤ ਕੰਪਲੀਟ ਹੋਏ ਨੇ ਪੱਚੀ ਮਈ ਨੂੰ।
ਹਾਂਜੀ ਹਾਂਜੀ ਹਾਂਜੀ, ਉਹਨਾਂ ਘਰ ਵਾਲਿਆਂ ਦੱਸਿਆ ਜਿਹਨਾਂ ਤੋਂ ਲਿਆਂਦੀ ਆ, ਇਹ ਪੰਜੀ ਤਰੀਕ ਨੂੰ ਅੱਠਵਾਂ ਮਹੀਨਾ ਚਾਲੂ ਹੋ ਜਾਣਾ ਤੇ ਸੱਤ ਪੂਰੀ ਹੋ ਜਾਣੀ।
ਹਾਂ ਠੀਕ।
ਹਾਂਜੀ, ਇਹ ਦੁੱਧ ਦੇ ਥੱਲੇ ਚਾਰ ਲੀਟਰ ਹੈ ਜੀ।
ਦੁੱਧ ਕਿੰਨਾ, ਪੰਜ ਕਿ ਚਾਰ? ਚਾਰ।
ਹਾਂਜੀ ਹਾਂਜੀ।
ਆਪਣੇ ਕੋਲ ਆਣ ਕੇ ਮਾੜਾ ਮੋੜ ਕੋ ਟੀਕਾ ਲਵਾਇਆ ਕਿ ਪਹਾੜ ਘੋੜੇ
ਵੇ ਇਹ ਦੋ ਕੁ ਦਿਨ ਹੀ ਟੀਕਾ ਲਵਾਇਆ, ਮੁੜ ਕੇ ਪਹਾੜੇ ਤੇ ਹੋ ਗਈ ਆ।
ਪਸ਼ਮ ਆਉਂਦੀ ਆ?
ਹਾਂਜੀ ਹਾਂਜੀ, ਬਿਲਕੁਲ ਪਸਮ ਆਉਂਦੀ ਆ ਤੇ ਬਿਲਕੁਲ ਦੋਵੇਂ ਟਾਈਮ ਹੀ ਕੱਢ ਲੈਣੀ, ਦੋਵੇਂ ਟਾਈਮ।
ਠੀਕ ਆ। ਤੇ ਧਾਰ ਦੋਵੇਂ ਟਾਈਮ ਹੀ ਕੱਢ ਲੈਂਦੇ ਆ। ਦੋਸਤੋ, ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਵਾਂਗੇ। ਬਾਕੀ ਪਤਲਾ ਪਿੰਡਾ ਇਸ ਹੱਦ ਕਦਰ ਤੱਕ ਆ ਵੀ ਤੁਹਾਨੂੰ ਵੇਨਸ ਵੂਨਸ ਜਿਹੜੀ ਵੇਖੋ ਪਿੰਡੇ ਦੇ ਉੱਤੇ ਐ ਲਿਸ਼ਕਦੀ ਜਿਹੜੀ ਨਜ਼ਰ ਆਊਗੀ।
ਬਿਲਕੁਲ ਤਾਕਤਰ ਨੂੰ ਵੇਖੋ ਐ ਪੂਰੀ ਦੁੱਧ ਵਾਲੀ ਆ ਜੀ, ਦੁੱਧ ਵਾਲੀ ਆ।
ਸੋ ਕਰਮਾਂ ਵਾਲੀ ਜਿੰਨੀ ਆ ਪਤਲੇ ਪਿੰਡੇ ਦੀ ਆ।
ਹਾਂਜੀ ਹਾਂਜੀ
ਬਾਕੀ ਬੇਨ ਬੂਨ ਤੁਸੀਂ ਵੇਖੋਗੇ, ਮਿਲਕ ਨਾੜ ਦੋਵਾਂ ਪਾਸੇ ਵਾਲ ਖਾਂਦੀ ਆ, ਮੋਟੀ ਆ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ ਤੇ ਧੀਰਾਪਣ ਜਿਹੜਾ ਤੁਹਾਨੂੰ ਦਿਖਾਈ ਦਿੱਤਾ ਵੀ ਇੱਕ ਵਹਿੜਾ ਵਾਂਗੂ ਸ਼ਰੀਫੀ ਆ ਕਰਮਾਂ ਵਾਲੀ ਦੇ ਵਿੱਚ, ਵੀ ਜਿਵੇਂ ਮਰਜ਼ੀ ਚੱਡੇ ਲੇਵੇ ਨੂੰ ਹੱਥ ਲਾਈ ਚੱਲੋ ਵੀ ਇਹ ਨਹੀਂ ਵਿਚਾਰੀ ਮਹਿਸੂਸ ਕਰਾਉਂਦੀ, ਠੀਕ ਆ। ਸੋ ਅੱਠਵਾਂ ਮਹੀਨਾ ਜਿਹੜਾ ਕਿਸਾਨ ਵੀਰਾਂ ਨੂੰ ਪੱਚੀ ਮਈ ਤੋਂ ਲੱਗ ਜਾਣਾ, ਸੱਤ ਕੰਪਲੀਟ ਹੋ ਜਾਣੇ ਆ ਤੇ ਬਾਕੀ ਅੱਗੇ ਸਮਾਂ ਕੁਝ ਵੀ ਨਹੀਂ ਰਹਿ ਗਿਆ, ਠੀਕ ਹੈ ਜੀ। ਤੇ ਅੱਜ ਮਿਲ ਵੀ ਬੜੇ ਜਾਇਜ਼ ਰੇਟ ਦੇ ਵਿੱਚ ਵਿੱਚ ਜਾਣੀ ਹੈ। ਸੋ ਮਾਰਕਿੰਗ ਦੀ ਗੱਲ ਕਰੀਏ ਤੇ ਅਗਲੇ ਪੈਰਾਂ ਦੇ ਦੋ ਤੇ ਜਵਾਬ, ਮਗਰਲੇ ਪੈਰ ਧੁੱਪੇ ਆ, ਪੂਛ ਵੀ ਤਕਰੀਬਨ ਹਾਫ ਵਾਈਟ ਆ ਤੇ ਬਿਲਕੁਲ ਪਿੰਡੇ ਪੁੰਡੇ ਦੀ ਤੁਸੀਂ ਚੈੱਕ ਕਰ ਲਓ, ਇੱਕੋ ਜਿਹਾ ਪਿੱਠ ਪੂੜਾ ਕਰਮ ਵਾਲੀ ਦਾ, ਸਿੰਗ ਸੁੰਗ ਦੀ ਬਣਤਰ ਚੰਗੀ ਆ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ।
ਹਾਂਜੀ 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 ਹਾਂਜੀ, ਚੰਗੀ ਵਜਨ ਲੋਡ ਦੀ ਆ ਸਾਨੂੰ ਸਭ।
ਬਾਕੀ ਭੂਰ ਛੱਟ ਤੋਂ ਬਚਾ ਵੀਰ।
ਮੈਂ ਕੋਈ ਭੂਰ ਛੱਟਾ ਨਹੀਂ ਜੀ, ਥਣ ਚਾਰੇ ਇੱਕੋ ਜਿਹੇ ਤੇ ਇੱਕੋ ਜਿਹੇ ਭਰਾਉ ਥਣ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਠੀਕ ਆ। ਸੋ ਤੋਰਾ ਤਾਰਾ ਕਰਮ ਵਾਲੀ ਦਾ ਬੜਾ ਨਰਮ ਤੇ ਬੜੇ ਧੀਰਜ ਨਾਲ ਤੁਰਦੀ ਆ, ਠੀਕ ਆ ਜੀ। ਸੋ ਮੱਝ ਨੀਲੀ ਦੇ ਵਿੱਚ ਆ ਜਾਂਦੀ ਆ। ਬਾਕੀ ਜਿਹੜੇ ਭਰਾ ਸ਼ੌਂਕ ਰੱਖਦੇ ਆ ਵੀ ਚਲੋ ਨੀਲੀ ਦਾ ਪਸ਼ੂ ਖਰੀਦੀਏ, ਤੇ ਬਾਕੀ ਨੀਲੀ ਅੰਗ ਦੇ ਵਿੱਚ ਮੱਝ ਆ, ਨਿਸ਼ਾਨੀਆਂ ਮੁਤਾਬਕ ਵੀ ਤੁਸੀਂ ਵੇਖ ਲਓ, ਬਾਕੀ ਢਾਂਚੇ ਦੇ ਮੁਤਾਬਕ ਵੀ ਦੇਖ ਲਓ।
ਠੰਡੀ ਆ ਸੰਧੂ ਸਾਹਿਬ, ਠੰਡੀ, ਕੋਈ ਗੱਲ ਨਹੀਂ, ਠੰਡੀ ਵਿਚਾਰੀ ਕਰਮਾਂ ਵਾਲੀ, ਕੋਈ ਚੱਕਰ ਨਹੀਂ, ਠੰਡੀ ਜੋ ਮਰਜ਼ੀ ਭਾਵੇਂ ਤੇ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਓ, ਕੋਈ ਚੱਕ ਆਂਦੀ ਨਹੀਂ ਵਿਚਾਰੀ।
ਹਾਂ ਸਹੀ ਹੋ ਗਿਆ। ਹਾਂ
ਆ ਵੇਖੋ ਇਹਦਾ ਪੂਛਾਂ ਚੁੱਕਦੀ ਆ ਵੇਖੋ।
ਬਹੁਤ ਕਰਮਾਂ ਦੀ ਬਹੁਤ ਚੰਗੀ ਆ।
ਹਾਂਜੀ
ਲਓ ਜੀ, ਠੀਕ ਆ ਜੀ। ਸੋ ਕਰੋ ਗੱਲ, ਬਹੁਤ ਖੂਬਸੂਰਤ ਆ, ਚੰਗੀ ਆ।
ਹਾਂਜੀ।
ਇਹ ਵੀਰ ਸਤਨਾਮ ਕੀ ਮੁੱਲ ਇਹਦਾ ਕਰਾਂਗੇ ਅੱਜ ਆਪਾਂ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਕਰਾ ਲਓ ਤੁਸੀਂ ਅੱਸੀ ਕਰਾ ਲਓ, ਸੱਤਰ ਕਰਾ ਲਓ, ਪਰ ਇੱਕੋ ਹੀ ਗੱਲ ਕਰ ਲਈਏ ਆਪਾਂ।
ਹਾਂ ਹਾਂ ਇੱਕ ਹੀ ਇੱਕੋ ਇੱਕ ਹੀ ਕੇ
ਹਾਂਜੀ, ਅਠਾਹਠ ਦੀ ਦੇ ਦਈਏ।
ਅਠਾਹਠ ਦੀ।
ਹਾਂਜੀ,
ਵੇਖੋ ਤੁਹਾਡੇ ਤੇ ਆ ਵੀ ਤੁਸੀਂ ਪਹਿਲਾਂ ਵੀ ਕੋਈ ਨਜਾਇਜ਼ ਨਹੀਂਗਾ ਆਪਣਾ ਮੁੱਲ ਕਰਦੇ ਗੇ, ਜਾਇਜ਼ ਹੀ ਕਰਦੇ, ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ।
ਨਹੀਂ ਬਿਲਕੁਲ ਜਾਇਜ਼ ਆਪਾਂ। ਹਾਂਜੀ ਹਾਂਜੀ ਹਾਂਜੀ। ਚੰਗੀ ਮੈਂ ਤਗੜੀ ਵੱਡੀ ਆ ਜੀ, ਮਹੀਨੇ ਤਿੰਨ ਰਹਿ ਗਏ ਆ।
ਹਾਂ ਹਾਂ
ਜਿਹੜਾ ਵੀਰ ਭਰਾ ਕੋਈ ਇਹਦਾ ਸੌਦਾ ਕਰਦਾ ਵਾ, ਮਹੀਨਾ ਕਿ ਨੂੰ ਚੋਵੇ ਛੱਡ ਦੇ ਤੇ ਗਾਂ ਇਹ ਦੁੱਧ ਦਾ ਡਰਾਮੀ ਆ।
ਹਾਂ ਹਾਂ ਡਰਾਮੇ ਆ
ਹਾਂਜੀ ਹਾਂਜੀ। ਤੇ ਬਾਕੀ ਠੰਡੀ ਆ, ਜਿਹੜਾ ਮਰਜੀ ਜਵਾਕ ਬਹਿ ਜਾ, ਜੋ ਮਰਜੀ ਚੋਵੇ।
ਮਾੜਾ ਜਿਹੜੀ ਠੰਡੀ ਕਰਕੇ ਫਿਰ ਵੀ ਕੋਈ ਲੰਮਾ ਟਾਈਮ ਮਿਲੀ ਜਾਂਦੀ ਆ, ਨਹੀਂ ਤਾਂ ਅੱਠਵਾਂ ਮਹੀਨਾ ਲੱਗ ਜਾਣਾ ਤੇ ਗਾਂ ਸਮਾਂ ਵੀ ਕਿਹੜਾ ਰਹਿ ਗਿਆ ਇੱਥੇ।
ਹਾਂਜੀ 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 ਹਾਂਜੀ। ਗਾਂ ਕਿਹੜਾ ਸਮਾਂ ਕਿਹੜਾ ਰਹਿ ਜਾਣਾ।
ਵੈਸੇ ਪਸ਼ੂ ਜਦੋਂ ਡਰਾਈ ਕਰ ਦਈਦਾ, ਪਰ ਫਿਰ ਵੀ ਕੋਈ ਮਹੀਨਾ ਖੰਡ ਕੋਈ ਪੰਦਰਾਂ ਵੀਹ ਪੱਚੀ ਦਿਨ ਕੋਈ ਦਾਣਾ ਫੱਕਾ ਪਾਈ ਜਾਵੇ ਤੇ ਚੋਈ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਉਹ ਸੰਧੂ ਸਾਹਿਬ ਚਲੋ ਉਹਨਾਂ ਨੇ ਡਰਾਈ ਨਹੀਂ ਕੀਤਾ, ਆਪਣੇ ਕੋਲ ਵੀ ਡਰਾਈ ਹੁਣ ਭੈਣ ਭਰਾ ਆਖ ਦਿੰਦੇ ਦੁੱਧ ਨਹੀਂ ਦਿੰਦੀ, ਤੇ ਤਾਂ ਨਹੀਂ ਵੈਸੇ ਤੇ ਉਸ ਤਰ੍ਹਾਂ ਅਸੂਲਨ ਤੌਰ ਤੇ ਛੱਡਣੀ ਚਾਹੀਦੀ ਹੈ।
ਹਾਂ ਆ ਤਿੰਨ ਮਹੀਨੇ ਦਾ ਘੱਟੋ ਘੱਟ
ਆ ਛੱਡਣੀ ਚਾਹੀਦੀ ਆ ਫਿਰ ਗਾਂ ਜੇ ਦੁੱਧ ਲੈਣਾ ਤੇ।
ਆ।
ਤੇ ਚਲੋ ਬਾਕੀ ਜਿਹੜਾ ਕੋਈ ਵੀਰ ਭਰਾ ਖਰੀਦਦਾ ਉਹ ਆਪਦੀ ਸੋਚ ਸਮਝ ਆ।
ਇਹ ਹੁਣ ਐਂਡ ਕਿੰਨੇ ਦੀ ਕਰਤੀ ਵੀਰ?
ਆਪਾਂ ਐਂਡ ਕਰ ਦਈਏ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਦੀ।
ਹਾਂ ਨਾ ਦੋ ਸੌ ਰੁਪਈਆ ਛੋੜ ਤੇ ਪੈਂਹਠ ਹਜ਼ਾਰ ਰੁਪਏ ਦੀ ਦੇ ਦਈਏ।
ਠੀਕ ਆ। ਲਓ ਵੀ, ਹਾਂ
ਬਿੱਲੀ ਮੜਕਣੀ ਆਖਿਆ, ਚੰਗੀ ਧੀਰੀ ਮੈਂ ਵੱਡੇ ਵਜਨ ਲੋਡ ਦੀ ਆ।
ਨਹੀਂ ਕੋਈ ਸ਼ੱਕ ਨਹੀਂ ਗਾ, ਕਿਸੇ ਪਾਸੇ ਨੂੰ ਕੁੰਜੀ ਇਹ ਭਰਾਵਾਂ ਨੇ ਪਹਿਲੀਆਂ ਦੇ ਵਿੱਚ ਹੀ ਹੱਥ ਪਾ ਲੈਣਾ ਕਿਸੇ ਪਾਸੇ ਨੂੰ, ਠੀਕ ਆ ਜੀ।
ਆ ਰੈਸ਼ ਬਿਲਕੁਲ ਬਿਲਕੁਲ, ਰਸ਼ੀਅਨ ਟੈਂਕ ਵਰਗੀ ਵੇਖੋ।
ਹਾਂ ਨਹੀਂ ਚੰਗੀ ਆ ਉਹ।
ਹਾਂਜੀ ਹਾਂਜੀ।
ਤਿੰਨ ਮਹੀਨੇ ਵਿਚਾਲੇ ਸਨ ਵਿਚਾਲੇ ਸਮਾਂ, ਬਾਕੀ ਕਿਸੇ ਭਰਾ ਨੇ ਕੋਈ ਚਲੋ ਕੋਈ ਥੰਦਾ ਥੁੰਦਾ ਦੇਦਾ, ਕਰਮ ਵਾਲੀ ਬਣ ਚੰਗੀ ਜਾਊ।
ਬਿਲਕੁਲ ਬਿਲਕੁਲ। ਦੋ ਮਹੀਨੇ ਕੋਈ ਇਹਨੂੰ ਕੋਈ ਬੋਰੀ ਕੋ ਟਰਾਂ ਲੀਟਰ ਦੀਆਂ ਦੋ ਚਰਗੀਆਂ ਕੋ ਠੰਡਾ ਆ ਗਿਆ।
ਹਾਂ
ਤੇ ਆ ਵੇਖੋ ਹਿਲਦੀ ਨਹੀਂ, ਜਿੱਥੇ ਇਹਨੇ ਪੈਰ ਰੱਖ ਲੈਣਾ ਹਿਲਦੀ ਨਹੀਂ ਗੀ। ਇਹਦੇ ਇਹਨੂੰ ਲਸ਼ੂ ਲਸ਼ੂ ਵਾਲੀ ਨਹੀਂ ਗੀ ਇਹ।
ਰੁਪਈਆ ਦਸ ਹਜ਼ਾਰ ਉੱਤੇ ਕਰਮ ਵਾਲੀ ਖਾ ਗਈ ਨਾ, ਇਹ ਸਵਾ ਲੱਖ ਦੀ ਸ਼ਾਇਦ ਤਿਆਰ ਹੋ ਜਾਣੀ ਆ, ਦੂਣ ਹੀ ਪਾ ਜਾਣੀ ਆ।
ਹਾਂਜੀ ਹਾਂਜੀ ਹਾਂਜੀ। ਸਵਾ ਲੱਖ ਦੀ ਮੈਂ ਬਿਲਕੁਲ ਹੈਗੀ ਹੈ ਜੀ, ਸਵਾ ਲੱਖ ਦੀ। ਹਾਂਜੀ।
ਲੈ ਵੀ ਵੀਰ ਸਤਨਾਮ, ਅਗਲੇ ਪਾਸੇ ਆ ਤੋਕੜ ਮੱਝ ਦੀ ਕੀ ਡਿਟੇਲ ਆ?
ਇਹ ਕੱਲੀ ਤੋਕੜ ਆ ਜੀ।
ਠੀਕ ਆ,
ਹਾਂਜੀ ਹਾਂਜੀ। ਇਹਦੇ ਥੱਲੇ ਛੇ ਸਾਢੇ ਛੇ ਲੀਟਰ ਦੁੱਧ ਹੈਗਾ ਤੇ ਚੰਗਾ ਇਹਦਾ ਥਣ ਭਾਂਡਾ ਵੇਖੋ, ਬਣਦੀ ਬੁਣਦੀ ਕਰਮਾਂ ਵਾਲੀ ਵੇਖੋ ਕਿਸ ਤਰ੍ਹਾਂ ਵਾ।
ਹਾਂਜੀ। ਹਾਂ ਛੇ ਸਾਢੇ ਛੇ ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਚਵਾ ਖਰਾ।
ਹਾਂ
ਹਾਂਜੀ ਹਾਂਜੀ। ਇਹ ਇਹ ਵਿਚਾਰੇ ਕਿਸੇ ਨੂੰ ਕੋਈ ਬੰਦਾ ਦੇ ਦੇਣ ਲੱਗੇ ਕਿਸੇ ਨੂੰ ਜੈਡ ਬਲੈਕ ਦੀ ਵੇਖੋ ਝੋਟੀ ਹਲੇ ਦੇ ਵੇਖੋ ਸਿੰਗੀ ਸੰਗੀ ਇਹਦੀ ਤੇ ਰੰਗ ਹੈ ਸ਼ਾਹੀ ਕਾਲਾ ਤੇ ਇਹਦੇ ਬੰਦੇ ਦੂਜੇ ਬੰਦੇ ਨੂੰ ਦੇ ਦੇਣ ਲੱਗੇ ਉਹਦੇ ਨਾਲੇ ਨੂੰ, ਤੇ ਆਪਾਂ ਸਮਝ ਲਓ ਵੀ ਇਹਨੂੰ ਲਿਆ ਕੇ ਵਿਚਾਰੀ ਨੂੰ ਨਵਾਤਾ ਨੁਹਤਾ ਤੇ
ਹਾਂ ਰੰਗ ਰੁੰਗ ਸ਼ਾਹੀ ਸ਼ੂਈ ਬੜੀ ਆ। ਹਾਂ ਹਾਂ ਨਹੀਂ ਨਹੀਂ ਗਾਂ ਚਲੋ ਕਰਮਾਂ ਵਾਲੀ ਕਿਤੇ ਚੰਗੀ ਜਾਨ ਬਚ ਗਈ, ਗਾਂ ਕਰਮਾਂ ਵਾਲੀ ਕਿਤੇ ਦੁੱਧ ਪਿਆਊਗੀ।
ਆ ਬਿਲਕੁਲ ਬਿਲਕੁਲ ਦੁੱਧ ਵਾਲੀ ਆ। ਗਾਂ ਹੁਣ ਘਰ ਵਾਲਿਆਂ ਦੇ ਵੀ ਇਹ ਸਾਨ ਤੋਂ ਇੱਕ ਮਹੀਨਾ ਆ ਗਿਆ ਬਣੀ ਵੀ ਆ, ਪਰ ਆਪਾਂ ਗਰੰਟੀ ਨਹੀਂ ਉਹਦੀ ਕੋਈ ਲੈਂਦੇ ਦੱਸਣ ਮੁਤਾਬਕ ਉਹਨਾਂ ਦੇ, ਬਾਕੀ ਕਿਸਮਾਂ ਦੀਆਂ ਗੱਲਾਂ ਇਹ ਦੀਆਂ।
ਬਿਲਕੁਲ।
ਹਾਂ, ਪਰ ਆਪਾਂ ਉਹਦੀ ਕੋਈ ਗਰੰਟੀ ਨਹੀਂ ਆਪਾਂ ਇਹ।
ਇਹ ਪਹਾੜੇ ਤੇ ਮਿਲਦੀ ਵੀਰ?
ਹਾਂਜੀ ਹਾਂਜੀ।
ਪਹਾੜੇ ਤੇ।
ਬਿਲਕੁਲ ਬਿਲਕੁਲ। ਇਹ ਆਪਣੀ ਮੈਂ ਆਪਦੀ ਚੈੱਕ ਕਰਾਈ ਹੋਈ ਹੈ ਪਰਲੀ ਇੱਥੇ ਖੋਦ ਆਪਾਂ।
ਠੀਕ। ਹਾਂ ਠੀਕ ਆ।
ਹਾਂਜੀ ਹਾਂਜੀ
ਲਓ ਵੀ ਜਿਹੜੀ ਦੋਸਤੋ ਗੱਭਣ ਚੈੱਕ ਪਾਸ ਹੋਈ ਹੈ, ਜਿਹੜੀ ਅੱਠਾਂ ਮਹੀਨਿਆਂ ਦੀ ਗਾਂ ਕਰਮਾਂ ਵਾਲੀ ਕੰਪਲੀਟ ਆ, ਅੱਠਵਾਂ ਮਹੀਨਾ ਲੱਗ ਜਾਣਾ, ਸੱਤਾਂ ਦੀ ਕੰਪਲੀਟ ਆ।
ਹਾਂਜੀ।
ਤੇ ਆਹ ਜਿਹੜੀ ਤੁਸੀਂ ਵੇਖੋਗੇ ਤੋਕੜ ਆ, ਠੀਕ ਆ ਜੀ। ਤੇ ਛੇ ਸਾਢੇ ਛੇ ਕਿਲੋ ਦੁੱਧ ਦੇ ਥੱਲੇ ਮੇਰਾ ਭਰਾ ਭਾਵੇਂ ਕੋਈ ਤਸੱਲੀ ਕਰ ਲਵੇ, ਤੇ ਕੱਦ ਕੁੱਦ ਵੱਡਾ, ਠੀਕ ਆ ਜੀ।
ਵੇਖੋ ਭਾਂਡਾ ਭੁੰਡਾ ਇਹਦਾ ਚੰਗਾ, ਚੰਗੀ ਕੋਈ ਘਰਾਣੇ ਦੀ ਮੈਂ ਕਿ ਜੇ ਕੋਈ ਚਲੋ ਮੁੜ ਕੇ।
ਹਾਂ ਠੀਕ ਹੈ ਜੀ। ਬਾਕੀ ਚਲੋ ਸਾਰੇ ਪਾਸੇ ਪੂਰਾ ਪਸ਼ੂ ਕਰਮਾਂ ਵਾਲੀ, ਜੇਕਰ ਕੋਈ ਮਹੀਨੇ ਖੰਡ ਦੀ ਬਣੀ ਸੌਰੀ ਆ, ਜੇ ਨਿਕਲ ਆਉਂਦੀ ਹੈ ਗਾਂ ਕਿਸਮਤ ਵੀ ਹੈ ਕਿਸੇ ਭਰਾ ਦੀ। ਫਿਲਹਾਲ ਹੁਣ ਦੁੱਧ ਦੇ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਆ ਜੇ, ਸਾਢੇ ਛੇ ਕਿਲੋ ਦੁੱਧ। ਬਾਕੀ ਰੰਗ ਰੁੰਗ ਮੂੰਹ ਮੱਥਾ ਕਰਮ ਵਾਲੀ ਦਾ ਚੰਗਾ, ਸਿੰਗੀ ਸੁੰਗੀ ਪੂਰੀ ਆ।
ਬਿਲਕੁਲ ਬਿਲਕੁਲ ਚੰਗੀ ਵੇਖੋ ਪੂਰੀ ਮਿਲਕ ਲਾਈਨ ਬੜੀ ਵਧੀਆ ਵਾ, ਥਣ ਭਾਂਡਾ ਬਹੁਤ ਵਧੀਆ ਦਾ, ਬਣਦੀ ਬੁਣਦੀ ਵੇਖੋ।
ਹਾਂ ਹਾਂ
ਦੁੱਧ ਵਾਲੀ ਮੈਂ ਕਰਮਾਂ ਵਾਲੀ ਕਿਤੇ ਵੇਖੋ, ਉਹਦਾ ਨਾ ਪਤਲਾ ਚਮੜੀ ਐਨ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਇਹਦਾ ਪਚਵੰਜਾ ਹਜ਼ਾਰ ਦੀ ਦੇ ਦਈਏ,
ਕਰਕੇ ਲੈਸ ਦੇ ਦਈਏ ਥੋੜਾ ਜਿਹਾ।
ਤੇ ਸਗਣ ਵਾਲਾ ਕੰਮ ਕਰੀਏ ਇਕਵੰਜਾ ਹਜ਼ਾਰ ਦੀ ਦੇ ਦਈਏ।
ਸਗਨ ਵਾਲੇ ਆਪਣਾ ਮਾਫਕਾ ਸਗਨ ਵਾਲੇ ਕਰਦੇ।
ਸਗਣ ਵਾਲਾ ਮਾਫ ਗਿਆ, ਪੂਰੇ ਪੰਜਾਹ ਦੀ ਦੇ ਦਈਏ।
ਚੱਲ
ਹੋਰ ਵੀ ਕੋਈ ਮਾਨਤਾਨ ਦੂਰੋਂ ਨੇੜੇ ਆਊ ਤੇ ਖੁੱਲਾ ਮਾਨਤਾਨ ਕਰ ਦਿਆਂਗੇ, ਕੋਈ ਫੋਨ ਭੈਣ ਭਰਾ ਲਾਵੇ ਤੇ ਮੈਂ ਖਰੀ ਆ, ਮੈਂ ਰੱਖਣ ਵਾਲੀ ਆ।
ਆ
ਤੇ ਇਹਨੇ ਦਾ ਤੇ ਸੰਧੂ ਸਾਹਿਬ ਜਿਹੜੀ ਕੀ ਛੇ ਮੈਂ ਆ ਤੇ ਪੰਜਾਹ ਹਜ਼ਾਰ ਦਾ ਕੀ ਆਉਂਦਾ ਦੁੱਧ ਆ ਇਹਦੇ ਥੱਲੇ ਛੇ ਸਾਢੇ ਛੇ ਲੀਟਰ।
ਬਿਲਕੁਲ ਦੁੱਧ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਤੇ
ਲਓ ਵੀ ਛੇ ਛੇ ਸਾਢੇ ਛੇ ਸੱਤ ਲੀਟਰ ਧਾਰਾਂ ਨੇ, ਠੀਕ ਹੈ ਜੀ। ਤੇ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਵੀਰ ਸਤਨਾਮਾਂ ਦਾ ਵੀ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਠੰਡੀ ਆ, ਠੰਡੀ ਠੰਡੀ ਵੇਖੋ ਕਰਮਾਂ ਵਾਲੀ।
ਤੇ ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਹੈ ਜੀ, ਕੋਈ ਲੁਸ਼ੂ ਲੁਸ਼ੂ ਨਹੀਂ ਕਰਦੀ, ਬਿਲਕੁਲ ਪਤਲੇ ਪਿੰਡੇ ਦੀ ਆ, ਮੂੰਹ ਮੱਥੇ ਲੱਗਦੀ ਆ, ਸਿੰਗਾਂ ਤੋਂ ਲੈ ਕੇ ਪੂਛ ਤੱਕ ਕਰਮਾਂ ਵਾਲੀ ਕਿਸੇ ਵੀ ਇੱਕ ਅੱਧੇ ਅੰਗ ਵਿੱਚੋਂ ਕੋਈ ਫਿੱਕੀ ਨਹੀਂ ਹੈਗੀ।
ਹਾਂਜੀ ਹਾਂਜੀ।
ਬਾਕੀ ਸੇਵਾ ਮੇਰਾ ਭਰਾ ਕਰਿਆ ਜੇ, ਮੱਝ ਚੰਗੀ ਅੱਗੇ ਕਾਇਮ ਹੋ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਇਹ ਚਾਰੂ ਚੁਰੂ ਚੰਗੀ ਸਾਂਭ ਸੂੰਭ ਨਹੀਂ ਕੀਤੀ ਸੰਧੂ ਸਾਹਿਬ, ਚਾਰੂ ਬੜੀ ਆ, ਮੂੰਹ ਨਹੀਂ ਪੁੱਟਦੀ ਥੱਲੇ।
ਹਾਂ
ਹਾਂਜੀ ਹਾਂਜੀ। ਤੇ ਦੁੱਧੋਂ ਵੱਧਦੀ ਜਾਂਦੀ ਕੋਈ ਥੋੜਾ ਬੜਾ ਰੋਜ਼ ਦੀ ਰੋਜ਼, ਤੇ ਹੋ ਸਕਦਾ ਦੁੱਧੋਂ ਹੋਰ ਵੱਧ ਜੇ।
ਬਾਕੀ ਸੇਵਾ ਸੰਭਾਲ ਨਾ ਹੋਣ ਕਰਕੇ ਕਈ ਭਰਾ ਸੁੱਟ ਦਿੰਦੇ ਆ ਮਾਲ ਇਹੋ ਜਿਹਾ, ਪਰ ਇਹ ਕਰਮ ਵਾਲਾ ਚਲੋ ਜਿਹੜੇ ਪਸ਼ੂ ਥੱਲੇ ਦੁੱਧ ਆ ਉਹਨੂੰ ਤਾਂ ਉਹੋ ਜਿਹੇ ਉਹੋ ਜਿਹੇ ਕੰਮ 'ਚ ਦੇਣ ਦਾ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ ਸੇਵਾ ਬਿਲਕੁਲ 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 ਸੇਵਾ ਸੰਭਾਲ ਤੇ। ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਇੱਕ ਦੋਸਤੋ ਮਾਲੀ ਦਿਖਾ ਦਿੰਨੇ ਆ। ਇਹ ਕੱਟਾ ਵੀ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਦਾ ਜੰਪ ਵਾਲਾ ਤੇ ਇੱਥੋਂ ਦਾ ਜੰਮਿਆ ਪਲਿਆ।
ਹਾਂਜੀ ਇਹ ਕਰਦਾ ਜੀ।
ਤੇ ਇਹਦੀ ਮਦਰ ਦਾ ਮਿਲਕ ਕਿੰਨਾ ਸੀ ਵੀਰ?
ਇਹ ਚੌਦਾਂ ਲੀਟਰ ਦੁੱਧ ਚੋਂਦੇ ਰਿਹਾ ਜੀ ਮਤਲਬ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਫਿਲਹਾਲ ਹੈਗੀ ਕੋਲ ਇਹਦੀ ਮਦਰ ਕਿ ਸੇਲ ਕਰਤੀ ਜੇ?
ਨਹੀਂ, ਸੇਲ ਹੋ ਗਈ ਸੀ, ਸੇਲ ਹੋ ਗਈ ਸੀ।
ਅੱਛਾ ਠੀਕ ਹੈ।
ਤੇ ਇਹ ਪਿਓਰ ਮੋਰਾ ਦਾ ਬਿਲਕੁਲ ਜੈਡ ਬਲੈਕ ਹੈ ਜੀ, ਕੋਈ ਵੀ ਪੂਛ ਤੇ ਵੀ ਕੋਈ ਦੋ ਚਾਰ ਵਾਲ ਵੀ ਨਹੀਂ ਗੇ।
ਹੂੰ ਹਾਂ, ਇੱਕ ਰੰਗ ਆ।
ਹਾਂ ਬਿਲਕੁਲ ਟੈਸਟੀਕਲ ਇਹਦੇ ਵੇਖੋ ਡਬਲ ਆ।
ਹਾਂ ਹਾਂ
ਹਾਂਜੀ। ਤੇ ਚੰਗਾ ਬਣਨ ਵਾਲਾ ਵਾ, ਜੇ ਕੋਈ ਵੀਰ ਸ਼ੌਂਕੀ ਕੋਈ ਜਿਹੜਾ ਵਾ ਇਹਨੂੰ ਕਮਾਲ ਮਾ ਲੈ ਜੇ ਤੇ ਇਹਦੀ ਬਰੀਡ ਵਾਲਾ ਮਾਲੀ ਹਾਲੇ ਉੱਨੀਆਂ ਮਹੀਨਿਆਂ ਦਾ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਹੈ ਜੀ। ਉਹਦੀ ਗੱਲ ਸੁਣੋ, ਬਿਲਕੁਲ ਬਲੈਕ ਰੰਗ ਦੇ ਵਿੱਚ ਇੱਕ ਰੰਗ ਆ ਕਰਮ ਵਾਲਾ, ਜੈਡ ਬਲੈਕ।
ਹਾਂਜੀ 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 ਬਿਲਕੁਲ ਬਲੈਕ ਤੇ ਠੰਡਾ ਧੀਰਾ, ਉੱਨੀ ਮਹੀਨੇ ਵਾਲੀ ਉਮਰ ਇਹਦੀ।
ਹਾਂ ਛੋਟੀ ਸਿੰਗੀ ਹੈ, ਬਿਲਕੁਲ ਮੁਰਾ ਬਰੀਡ ਦੇ ਵਿੱਚ ਦੋਸਤੋ ਆਉਂਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਮਦਰ ਦਾ ਮਿਲਕ ਰਿਕਾਰਡ ਆ। ਇੰਨੀ ਕੁ ਦੁੱਧ ਦੀ ਚਵਾਈ ਕਰਵਾਈ ਹੈ। ਘਰ ਦੀ ਮੈਂ ਸੀ, ਚਲੋ ਸੇਲ ਕਰ ਦਿੱਤੀ, ਉਹ ਗੱਲ ਵੱਖ। ਇਹਦਾ ਜੰਪਲ ਜਿਹੜਾ ਦੋਸਤੋ ਇੱਥੋਂ ਦਾ ਹੈਗਾ, ਠੀਕ ਆ ਜੀ। ਤੇ ਕਰਮ ਵਾਲਾ ਤੁਸੀਂ ਵੇਖੋ, ਬਹੁਤ ਸੋਹਣੇ ਪਤਲੇ ਬਰੀਕੀ ਪਿੰਡੇ ਦੇ ਵਿੱਚ। ਤੇ ਸਭ ਤੋਂ ਮੇਨ ਗੱਲ ਵੀ ਕਿਸੇ ਭਰਾ ਨੇ ਬਰੀਡ ਦੇ ਉੱਪਰ ਕੰਮ ਕਰਨਾ, ਠੀਕ ਹੈ ਜੀ, ਜਾਂ ਮੋਹਰਾ ਦੇ ਪਸ਼ੂ ਆ ਘਰੇ ਤੁਹਾਡੇ, ਤੇ ਵੈਸੇ ਫਾਰਮ ਦੇ ਵਿੱਚ ਕੋਈ ਸ਼ੌਂਕ ਰੱਖਦਾ ਵੀ ਕਿਤੇ ਮਾਲੀ ਲੱਭਣਾ ਤੇ ਖਰੀਦਣਾ।
ਵੇਖੋ ਜੀ ਸੰਧੂ ਸਾਹਿਬ, ਮੱਥਾ ਮੁੱਥਾ ਵੇਖੋ ਇਹਦਾ। ਹਾਂਜੀ,
ਹਾਂ, ਤੇ ਬਹੁਤ ਪਿਆਰਾ ਮਾਲੀ ਹੈ,
ਸਿੰਗੀ ਸੁੰਗੀ ਵੇਖੋ ਇਹਦੀ, ਪੂਰੀਆਂ ਸਫਾਈਆਂ ਵੇਖੋ ਇਹਦੀਆਂ।
ਚੰਗਾ ਕੱਟਾ ਬਣ ਕੇ ਤਿਆਰ ਹੋਊਗਾ।
ਹਾਂਜੀ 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 ਹਾਂਜੀ।
ਠੀਕ ਆ। ਇਹਦਾ ਵੀਰ ਕੀ ਮੁੱਲ ਕਿੰਨੇ ਦਾ ਦੇ ਰਹੇ ਅੱਜ?
ਇਹਦਾ ਮੁੱਲ ਤੇ ਸੰਧੂ ਸਾਹਿਬ ਕਰਦੇ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦਾ ਦੇ ਦਈਏ।
ਹਾਂਜੀ, ਪੰਤਾਲੀ ਦਾ।
ਹਾਂਜੀ,
ਹੋਰ ਮਾਰ ਦਈਏ ਛਾਲ।
ਹਾਂ ਨਾ ਚਾਲੀ ਹਜ਼ਾਰ ਰੁਪਈਏ ਦਾ ਦੇ ਦਾਂਗੇ। ਤੇ ਇੱਕ ਬੇਨਤੀ ਆ ਵੀ ਕੋਈ ਵੀਰ ਵੱਢਣ ਵੱਢਣ ਵਾਲਾ ਦੂਜਾ ਤੀਜਾ ਨਾ ਫੋਨ ਕਰੇ, ਤੇ ਮਤਲਬ ਕਿ ਸ਼ੌਂਕੀਆ ਕੋਈ ਕਰੇ, ਜਿਹਨੇ ਕੋਈ ਬਰੀਡ ਬਣਾਉਣੀ, ਜਿਹਨੇ ਕੋਈ ਘਰ ਰੱਖਣਾ ਵਾ ਆਪਦੇ।
ਹੂੰ, ਘਰੇ ਰੱਖਣਾ।
ਹਾਂਜੀ ਹਾਂਜੀ। ਤੇ ਮਾਲੀ ਚੰਗਾ ਵਾ, ਠੰਡਾ ਵਾ ਤੇ ਬਣਾਉਣ ਵਾਲਾ। ਹਾਂਜੀ, ਇਹਦੇ ਤੇ ਕੋਈ ਕੇਅਰ ਹੋ ਜੇ ਹਾਲੇ ਕੋਈ ਇਹਦੇ ਦੋ ਤਿੰਨ ਮਹੀਨੇ ਤੇ ਚੰਗਾ ਮਾਲੀ ਬਣਨ ਵਾਲਾ, ਉੱਨੀ ਮਹੀਨੇ ਵਾਲੇ ਉਮਰ ਆ ਇਹਦੀ ਕੋਈ।
ਹੂੰ, ਹਾਂ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਉੱਨੀ ਮੰਥ ਦੀ ਏਜ ਆ ਤੇ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਮੌਕੇ ਤੇ ਛੋਟ ਛੱਪਾ ਹੋ ਜਾਊਗਾ ਵਿੱਚੋਂ, ਠੀਕ ਆ।
ਆ ਪਿੱਛੋਂ ਬਣਦਾ ਬੁਣਦਾ ਚੰਗਾ ਵਾ ਮਾਲੀ ਪੂਰਾ।
ਬਾਕੀ ਪਿੱਛੋਂ ਤੁਸੀਂ ਵੇਖੋ ਕਰਮ ਵਾਲਾ ਪੂਰਾ ਚੌੜਾ ਧੌੜਾ।
ਹਾਂਜੀ ਹਾਂਜੀ। ਬਾਕੀ ਠੰਡਾ ਜੋ ਮਰਜ਼ੀ ਭਾਵੇਂ ਕੋਈ ਨਹੀਂ, ਥੱਲੇ ਤੇ ਲੱਤ ਠੰਡਾ, ਬਿਲਕੁਲ ਠੰਡਾ।
ਹਾਂ, ਬਹੁਤ ਪਿਆਰਾ ਮਾਲੀ ਹੈ ਜਿਹੜਾ ਦੋਸਤੋ ਇਹ ਕੱਟਾ ਵੀਰ ਹੋਣੀ ਸੇਲ ਕਰਦੇ ਆ।
ਹਾਂਜੀ
ਖੀਰਾ ਕੱਟਾ, ਕੋਈ ਅਠਾਰਾਂ ਕੁ ਮਹੀਨੇ ਦੀ ਉਮਰ ਆ ਸਾਰੀ, ਤੇ ਚੰਗੀ ਮੱਝ ਦੇ ਕੁੱਖੋਂ ਆਇਆ, ਚੰਗੀ ਮੱਝ ਦੇ ਪੇਟੋਂ ਆਇਆ, ਠੀਕ ਆ ਜੀ। ਤੇ ਜਰੂਰ ਤੁਸੀਂ ਸੰਪਰਕ ਕਰ ਲਿਆ ਜੇ, ਤੇ ਅੱਗੇ ਬਰੀਡ ਦੇ ਵਿੱਚ ਕਰਮ ਵਾਲਾ ਚੰਗਾ ਯੋਗਦਾਨ ਪਾ ਦੇਊਗਾ, ਠੀਕ ਆ। ਸੋ ਹੈ ਚੰਗੇ ਟੀਕੇ ਦਾ, ਠੀਕ ਆ। ਤੇ ਇਹ ਅੱਜ ਤਿੰਨ ਹੀ ਨਗ ਨੇ ਵੀਰ ਸਤਨਾਮ ਸਿੰਘ ਹੋਣਾ ਦੇ ਫਾਰਮ ਤੇ, ਤੇ ਤਿੰਨੇ ਨਗ ਜਿਹੜੇ ਵਿਕਾਊ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਇੱਕ ਵੀਰ ਸਤਨਾਮ ਨੰਬਰ ਆਪਦੇ ਬੋਲਦੇ ਆ ਜੀ।
ਨੰਬਰ ਜੀ ਪਚਾਨਵੇਂ ਸੱਤ ਇਕਹੱਤਰ ਸੱਤ ਤਿੰਨ ਜ਼ੀਰੋ ਦੋ।
ਠੀਕ ਹੈ ਜੀ।
ਹਾਂਜੀ, ਨਾਮ ਸਤਨਾਮ ਸਿੰਘ ਆ, ਪਿੰਡ ਚੀਮਾ ਕਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਆ।
ਹਾਂਜੀ।
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।